Hello guys, welcome to my new vlog. ਤੁਸੀਂ ਸਾਰੇ ਠੀਕ ਹੋਣੇ? ਤੇ ਮੈਂ ਜਦੋਂ ਬੋਲਿਆ "Hello guys, welcome to my new vlog, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਣੇ", ਤੇ ਮੇਰੇ ਹਸਬੰਡ ਡਰ ਗਏ ਸੀ ਉਦੋਂ, ਤਾਂ ਮੈਂ ਹੱਸ ਪਈ। ਤੇ ਮੈਂ ਬਸ ਚਾਹ ਚੂ ਪੀ ਕੇ ਹੁਣ ਹਟੀ ਸੀ, ਤੇ ਮੇਰਾ ਪੇਟ ਪੂਜਾ ਤਾਂ ਥੋੜਾ ਜਿਹਾ ਹੋ ਗਿਆ। ਹੁਣ ਫਟਾਫਟ ਮੈਂ ਥੋੜੀ ਜਿਹੀ ਤਿਆਰ ਹੋ ਜਾਂਦੀ ਹਾਂ। ਸ਼ਾਮ ਦੇ ਕਿੰਨੇ 4-5 ਵੱਜਣ ਵਾਲੇ ਆ ਸ਼ਾਇਦ। ਤੇ ਆ ਦੇਖੋ, ਮੇਰੀ ਭੈਣ ਬੈਠੀ ਹੋਈ ਹੈ, ਚਾਹ ਪਾਣੀ ਰੋਟੀ ਖਾ ਕੇ ਸਭ ਬੈਠੀ ਹੋਈ ਹੈ। ਇਹਨੇ ਪਤਾ ਕੀ ਕੀਤਾ? ਇਹਨਾਂ ਨੇ ਰੋਟੀ ਖਾਂਦੇ ਪਈ ਸੀ, ਮੇਰੇ ਹਸਬੰਡ ਨੇ ਕੰਨ ਦੇ ਵਿੱਚ ਹੈੱਡਫੋਨ ਲਾਏ, ਹੈੱਡਫੋਨ ਲਾ ਕੇ ਉਹਦੇ ਕੰਨ 'ਚ ਲਾ ਲਏ, ਸਬਜ਼ੀ ਦੇ ਵਿੱਚ ਹੈੱਡਫੋਨ ਡਿਗਾਤੇ। ਪਨੀਰ ਦੀ ਸਬਜ਼ੀ ਹੈੱਡਫੋਨ ਨੇ ਵੀ ਖਾ ਲਈ। ਦੇਖ ਲਓ, ਇਹੋ ਜਿਹੇ ਕੰਮ ਕਰਦੇ ਨੇ ਪੁੱਠੇ ਸਾਰੇ। ਤੇ ਬਾਹਰ ਦੇਖੋ, ਧੁੱਪ ਇੰਨੀ ਹੈ, ਧੁੱਪ ਹੈਗੀ ਅੱਜ ਬਹੁਤ ਜ਼ਿਆਦਾ। ਸੁਨਸਾਨ ਪਿਆ ਅੱਜ ਸਾਡੇ ਇੱਥੇ ਵਿਹੜੇ 'ਚ। ਤੇ ਬਸ ਮੈਂ ਫਟਾਫਟ ਰੋਟੀ ਬਣਾਈ, ਡੈਡੀ ਆਉਣ ਵਾਲੇ ਆ। ਆਹ ਦੇਖੋ, ਕੀ ਕਰਨ ਆਏ ਸੀ ਅੰਦਰ? ਹੈਂ, ਕੀ ਕਰਨ ਆਏ ਸੀ?
ਮੈਂ ਹੈੱਡਫੋਨ ਦੇਖ ਰਿਹਾ, ਹੈੱਡਫੋਨ ਧੁੱਪ ਚਲ ਗਈ ਉੱਥੇ।
ਹਾਂ, ਹੈੱਡਫੋਨ ਦੇਖੋ ਇਹਨਾਂ ਨੇ ਪਾਇਆ ਉੱਥੇ, ਉਹ ਪਿਆ ਹੈੱਡਫੋਨ।
ਇੱਥੇ ਦਿਖਣਾ ਨਹੀਂ ਗਾ।
ਬਹੁਤ ਮਤਲਬ ਗਰਮੀ ਵੀ ਅੱਜ ਬਹੁਤ ਲੱਗ ਰਹੀ ਸੀ। ਆ ਦੇਖੋ, बहरूपिया, बहरूपिया फोन में घुस गया है। इधर आ, फोन रख बहरूपिया। और मैं तुझे मेरे घर पे आने पे कैसा लग रहा है? अच्छा लगा कि बुरा?
मुझे आपके घर पे आने में बहुत अच्छा लग रहा है और मेरे को बहुत फ्री मिला, मेरे को कोई काम नहीं करना पड़ा, बहुत कम काम करना पड़ा। घर पे मम्मी बहुत काम करवाते हैं बच्चे से।
हाँ, इसको पता फ्री का खाने मिल गया, सीधा हो रहा है। केक भी।
सबसे मतलब बेस्ट चीज़ केक खाने मिला और बहुत सारी मैंने बिस्कुट खाई, चिप्स खाए एंड बहुत सारी चाय पी, रोटी खाई, सब्जी खाई, रोटी खाई, सब पेट फुल है।
ਦੇਖ ਲਓ ਕਿੰਨੀ ਇਹ ਲਾਲਚੀ ਹੈਗੀ ਆ ਜਨਾਨੀ, ਸਾਰਾ ਚਿਪਸ ਚੁਪਸ ਖਾਣ ਆਈ ਹੋਈ ਸੀ ਕਹਿੰਦੇ।
ਮੈਂ ਜਨਾਨੀ ਲੱਗਦੀ ਮੇਰੇ ਨੂੰ? ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਜਾਂ ਨਹੀਂ ਤੁਸੀਂ? ਪਲੀਜ਼ ਕਰੋ।
ਇਹਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਪਲੀਜ਼। ਇਹ ਵੀ ਬੜੀ ਉਮੀਦ ਲੈ ਕੇ ਆਈ ਆ ਮੇਰੇ ਕੋਲ ਕਿ ਦੀਦੀ ਕੋਲ ਜਾਊਂਗੀ ਤਾਂ ਫਿਰ ਇਦਾਂ ਮਤਲਬ ਥੋੜਾ ਜਿਹਾ ਤੁਹਾਨੂੰ ਪਤਾ ਹੀ ਹੈ, ਭੈਣਾਂ ਭੈਣਾਂ ਦਾ ਹੁੰਦਾ ਹੀ ਹੈ।
ਸਪੈਸ਼ਲੀ ਇਸ ਕਰਕੇ ਮੈਂ ਆਈ ਸੀ ਤਾਂ ਕਿ ਮੈਂ ਦੀਦੀ ਕੀ YouTube channel ਤੇ ਇੱਦਾਂ ਬੋਲਾਂ। ਮੈਨੂੰ ਉਮੀਦ ਸੀਗਾ ਕਿ ਦੀਦੀ ਕਿ ਮੈਂ ਵੀ ਬਲੌਗ ਬਣਾਇਆ ਕਰਾਂਗੀ।
ਵਲੌਗ ਬਣਾਇਆ ਕਰਾਂਗੀ।
ਮੈਨੂੰ ਵੀ ਸੀਗਾ ਕਿ ਹਾਂ, ਮੈਂ ਵੀ ਬਲੌਗ ਬਣਾਇਆ ਕਰਾਂਗੀ, ਮੈਂ ਵੀ ਥੋੜਾ
ਇਹ ਵੀ ਪਤਾ ਮੈਨੂੰ ਦੇਖ ਕੇ ਨਾ ਮਤਲਬ ਇਹਨੂੰ ਵੀ ਹੌਸਲਾ ਆ ਗਿਆ ਕਿ ਮੈਂ ਵੀ ਵਲੌਗਿੰਗ ਕਰਾਂ, ਮੈਨੂੰ ਵੀ ਵਿਊ ਆਣਗੇ, ਇਹਨੂੰ ਇਹ ਚੀਜ਼ ਹੋ ਗਈ ਹੈ। ਇੱਕ ਹੁੰਦਾ ਹੀ ਹੈ, ਇੱਕ ਦੂਜੇ ਨੂੰ ਦੇਖ ਕੇ ਥੋੜਾ ਹੌਸਲਾ ਜਿਹਾ ਮਿਲ ਜਾਂਦਾ, ਇਹ ਕਰਦਾ ਤਾਂ
ਇੰਸਪਾਇਰ ਹੋਈ, ਮੈਂ ਆਪਣੀ ਭੈਣ ਤੋਂ ਇੰਸਪਾਇਰ ਹੋਈ।
ਹਾਂ, ਕਿ ਮਤਲਬ ਕਿ ਇਹ ਕਰੀ ਤਾਂ ਮੈਂ ਵੀ ਕਰ ਸਕਦੀ ਹਾਂ। ਤੇ ਇਹ ਵੀ ਮਤਲਬ ਕਿ ਮੈਨੂੰ ਬਹੁਤ ਖੁਸ਼ੀ ਹੋਈ, ਮੇਰੀ ਭੈਣ ਨੇ ਮੈਨੂੰ ਦੇਖ ਕੇ ਇੱਦਾਂ ਕੀਤਾ ਜਾਂ ਕੁਛ ਵੀ। ਇਹ ਚੀਜ਼ ਬਹੁਤ ਜ਼ਰੂਰੀ ਆ ਮੇਰੇ ਲਈ, ਬਹੁਤ ਜ਼ਿਆਦਾ। ਤੇ ਤੁਸੀਂ ਵੀ ਹਰ ਇੱਕ ਬੰਦੇ ਨੂੰ ਦੇਖ ਕੇ ਮਤਲਬ ਕਿ ਇੰਸਪਾਇਰ ਹੋਇਆ ਕਰੋ ਕਿ ਇਹ ਬੰਦਾ ਇਹ ਕਰ ਸਕਦਾ ਤਾਂ ਮੈਂ ਵੀ ਕਰ ਸਕਦੀ ਹਾਂ। ਤੇ ਤੁਸੀਂ ਵੀ ਇਹ ਚੀਜ਼ ਕਰਿਆ ਕਰੋ, ਠੀਕ ਹੈ?
ਵੀਡੀਓ
Hello guys, welcome to my new vlog. YouTube ਦਾ ਇਹ ਮੇਰਾ ਸੈਕੰਡ ਵਲੌਗ ਹੈ। ਅੱਜ ਮੈਂ ਆਈ ਹੋਈ ਸੀ ਆਪਣੀ ਸਿਸਟਰ ਦੇ ਘਰੇ। ਮੈਨੂੰ 2 ਦਿਨ ਹੋ ਗਿਆ, ਕੱਲ ਆਈ ਹੋਈ ਸੀ। ਕੱਲ ਦੀਦੀ ਦਾ ਬਰਥਡੇ ਸੀਗਾ ਤੇ ਕੱਲ ਆਈ ਸੀ। ਜੀਜੂ ਮੈਨੂੰ ਲੈਣ ਆਏ ਸੀ। ਇਹ ਮੇਰੀ ਸਿਸਟਰ ਹੈ, ਇਹਨਾਂ ਦਾ ਵੀ ਅਕਾਊਂਟ ਆ, ਇਹਨਾਂ ਦਾ ਵੀ YouTube account ਆ Jyoti vlogs, ਤੁਸੀਂ ਉਹਨਾਂ ਨੂੰ ਵੀ ਸਬਸਕ੍ਰਾਈਬ ਕੀਜਿਓ।
हेलो।
ਔਰ ਮੈਂ ਆਪਣੀ ਸਿਸਟਰ ਦੇ ਘਰੇ ਆਈ ਹਾਂ, ਦੇਖਿਓ ਇਹਨਾਂ ਦਾ ਘਰ ਦਾ ਮਾਹੌਲ ਬਹੁਤ ਵਧੀਆ ਹੈਗਾ। ਹੋਰ ਇਹ ਮੇਰੀ ਸਿਸਟਰ ਦੀ ਕਿਚਨ ਆ ਔਰ ਇਹ ਮੇਰੇ ਜੀਜੂ ਹੈਗੇ। ਮਤਲਬ ਘਰ ਬਹੁਤ ਵਧੀਆ ਹੈ। ਬਾਏ, ਟਾਟਾ।
ਹਿਚਕਿਚਾਈ ਮਤ ਬੋਲਣੀ ਹੈ।
ਹੈਲੋ, ਕੈਸੇ ਹੋ? ਇਹ ਤਾਂ
पीछे हो, कैसे हो?
ਭਾਂਡੇ ਧੋਣ ਲੱਗੀ ਆ। ਸਾਡੇ ਘਰੇ ਕੰਮ ਵਾਲੀ ਸੀ। ਸਾਡੀ ਕੰਮ ਵਾਲੀ ਤੁਹਾਨੂੰ ਕਿੱਦਾਂ ਲੱਗੀ? ਸਾਡੀ ਕੰਮ ਵਾਲੀ ਦਿਖਾਵਾਂ ਆਪਾਂ? ਹੋਰ ਠੀਕ ਆ ਸਾਰੇ? ਕੰਮ ਵਾਲੀ ਰੱਖੀ ਹੋਈ ਹੈ, ਕਿੰਨੇ ਪੈਸੇ ਤੇ ਰੱਖੀ ਹੋਈ? ਤੁਸੀਂ ਰੱਖਣੀ ਆ? ਜੀ ਜੀ, ਤੁਹਾਨੂੰ ਸਾਡੀ ਕੰਮ ਵਾਲੀ ਕਿੱਦਾਂ ਲੱਗੀ? ਵਧੀਆ ਲੱਗੀ? ਪੂਰਾ ਕੰਮ ਕਰਦੀ ਆ ਘੱਟ ਪੈਸਿਆਂ ਦਾ। ਹੋਰ ਕੰਮ ਕੁੰਮ ਕਰਦੀ ਪਈ ਆ? ਨਹੀਂ, ਕੰਮ ਕਰਿਆ ਕਰ।
मन ना लाओ।
कत्ल हो जाता मेरा।
ਆਪਣਾ ਵੀ ਬੋਲਦੇ, ਆਪਣਾ ਚੈਨਲ ਆ।
और मेरे चैनल पे
बीच में कभी मारपीट वाली वीडियो मत डाल दिए यूट्यूब पर, गई उन्होंने डिलीट ही करा दे चैनल।
ਕਹਿੰਦੇ ਨਾ ਆਪਾਂ ਦੀ ਮਾਰਪੀਟ ਵਾਲੀ ਵੀਡੀਓ ਮਤ ਡਾਲ ਦਿਓ, ਕਿਉਂਕਿ ਸਾਡੀ ਲੜਾਈ ਪਤਾ ਕਿੱਦਾਂ ਹੁੰਦੀ, ਇੱਦਾਂ ਜੂੜੇ ਪਕੜ ਕੇ ਫਿਰ ਲੜਦੇ ਆ ਅਸੀਂ। ਔਰ ਮੇਰੇ ਉਮਾ ਬਲੌਗ 53 ਤੇ ਇੱਕ ਹੋਰ ਵੀਡੀਓ ਪਾਈ ਹੋਈ ਹੈ ਮੈਂ, ਤੁਸੀਂ ਦੇਖੋ ਜਾ ਕੇ ਔਰ ਸਬਸਕ੍ਰਾਈਬ ਕਰੋ, ਬਹੁਤ ਸਾਰਾ ਪਿਆਰ ਕਰੋ। ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਕਮੈਂਟ 'ਚ ਦੱਸੋ ਔਰ ਸਬਸਕ੍ਰਾਈਬ ਕਰੋ।
ਨੀਚੇ ਡਿਸਕ੍ਰਿਪਸ਼ਨ ਦੇ ਵਿੱਚ
ਡਿਸਕ੍ਰਿਪਸ਼ਨ ਦੇ ਵਿੱਚ ਜਾ ਕੇ ਦੱਸੋ, ਲਿੰਕ ਦਿਆ ਹੋਇਆ ਹੈ ਅਸੀਂ।
ਲਿੰਕ ਇੱਧਰ ਲਿਆ। ਨੀਚੇ ਡਿਸਕ੍ਰਿਪਸ਼ਨ ਦੇ ਵਿੱਚ ਇਹਦੇ ਚੈਨਲ ਦਾ ਲਿੰਕ ਦਿੱਤਾ ਹੋਇਆ ਤੇ ਜਾ ਕੇ ਇਹਨੂੰ ਵੀ ਚੈਨਲ ਸਪੋਰਟ ਕਰੋ ਤੇ ਲਾਈਕ ਕਰੋ, ਤੇ ਇਹ ਵੀ ਡੇਲੀ ਵਲੌਗ ਬਣਾਉਂਦੀ ਆ।
ਹਾਂਜੀ, ਹੁਣ ਆਪਾਂ ਚੱਲਦੇ ਆ ਸਾਡੀ ਕੰਮ ਵਾਲੀ ਵੱਲ ਹੈ, ਕੀ ਕਰਦੀ ਪਈ ਹੈ।
ਇਹਨੂੰ ਬੰਦ ਕਰ, ਬੰਦ ਕਰ, ਬੰਦ ਕਰ, ਬੰਦ ਕਰ।
ਅੱਛਾ, ਭਾਂਡੇ ਮਾਂਜਦੀ ਪਈ ਹੈ।
ਉੱਥੇ ਚੱਲ ਜਾ, ਚੱਲ ਜਾ ਉੱਥੇ।
ਭਾਂਡੇ ਧੋਇਆ ਕਰੋ, ਭਾਂਡੇ ਤੁਹਾਨੂੰ ਥੋੜੀ ਵਧੀਆ ਹੈਗਾ। ਆਪਾਂ ਚੱਲਦੇ ਪਏ ਆ। ਛੁਪ ਛੁਪ ਕੇ ਬਣਾਉਂਦੀ ਪਈ ਆ ਮੈਂ ਵੀਡੀਓ। ਮੈਂ ਵੀਡੀਓ ਨਹੀਂ ਬਣਾਉਣੀ ਆ, ਮੈਂ ਇੱਦਾਂ ਥੋੜੀ ਵੀਡੀਓ ਬਣਾਵਾਂਗੀ। ਮੇਰੀ ਭੈਣ ਆ ਤੂੰ, ਮੇਰੀ ਸੋਹਣੀ ਥੋੜੀ ਭੈਣ ਆ। ਆਪਾਂ ਵੀਡੀਓ ਬਣਾ ਲਈ ਆ। ਇਸੇ ਵੀਡੀਓ ਅਪਲੋਡ ਕਰਦੀ ਆ, ਮੇਰੀ ਭੈਣ ਨੂੰ ਪਤਾ ਹੀ ਨਹੀਂ ਚੱਲਣਾ ਕਿ ਮੈਂ ਭਾਂਡੇ ਮਾਂਜਣ ਦੀ, ਉਹਦੇ ਭਾਂਡੇ ਮਾਂਜਦੀ ਪਈ, ਕਿੱਦਾਂ ਬੈਠੀ ਹੋਈ ਹੈ, ਕਿੱਦਾਂ ਬੈਠੀ ਪਈ ਆ ਉਹ।
ਥੋੜੀ ਉੱਚੀ ਬੋਲ।
ਤੁਸੀਂ ਦੇਖੋ ਜੀਜੂ, ਸਾਡੀ ਕੰਮ ਵਾਲੀ ਨੂੰ ਦੇਖੋ।
ਦੇਖਿਆ, ਮੈਂ ਦੇਖਿਆ ਉਹਨੂੰ।
ਹੁਣ ਹੈ ਨਾ ਥੋੜੀ ਦੇਰ ਚ ਦੇਖਿਓ ਮੁੱਕੇਬਾਜ਼ੀ ਹੋਣੀ ਸਾਡੇ ਨਾਲ। ਅਸੀਂ ਭਾਂਡੇ ਧੋ ਕੇ ਆ ਚੁੱਕੇ ਆ।
ਥੋੜਾ ਉੱਚੀ ਬੋਲਿਆ ਕਰੋ ਨਾ,
हाँ, पागल हम।
ਥੋੜਾ ਹੌਲੀ ਬੋਲਣਾ ਬੋਲਿਆ ਕਰ, ਤੇਜ਼ ਬੋਲਿਆ।
ਔਰ ਭਾਂਡੇ ਧੋ ਕੇ ਆ ਚੁੱਕੇ ਅਸੀਂ।
ਪਤਾ ਲੱਗ ਗਿਆ, ਮੇਰੀ ਆਵਾਜ਼ ਇਹਦੇ ਨਾਲ ਜ਼ਿਆਦਾ ਵਧੀਆ ਹੈ।
ਆ ਦੇਖੋ, ਕਹਿੰਦੀ ਇਹ ਕਿ ਮਤਲਬ ਮੇਰੇ ਜੀਜੂ ਨੇ ਕਹਿੰਦੇ ਕਿ ਇਹਦੇ ਨਾਲ ਨਾ ਮੇਰੀ ਆਵਾਜ਼ ਚੰਗੀ ਹੈਗੀ ਇਹ ਬਰਗਰ ਦੀ। Hello burger.
ਹੁਣ ਮੈਂ ਰੋਟੀ ਬਣਾਉਣ ਦੀ ਤਿਆਰੀ ਕਰ ਰਹੀ ਹਾਂ। ਮੇਰੀ ਭੈਣ ਦੁੱਧ ਉਬਾਲ ਰਹੀ ਹੈ, ਮੇਰੇ ਤੋਂ ਸਾਰਾ ਕੰਮ ਕਰਾਇਆ ਅੱਜ। ਮੈਂ ਕਿਹਾ ਤੂੰ ਕਰ, ਆ ਦੇਖ, ਮੈਂ ਕਿਹਾ ਤੂੰ ਕਰ, ਮੈਂ ਕਿਉਂ ਕਰਾਂ ਕੰਮ। ਆ ਕਰਦੀ ਪਈ ਆ, ਦੁੱਧ ਦੱਧ ਉਬਾਲਿਆ ਇਹਨੇ, ਹੁਣ ਆਟਾ ਗੁੰਨੂਗੀ, ਮੈਂ ਰੋਟੀ ਬਣਾਉਂਗੀ। ਮੈਂ ਕਿਹਾ ਤੂੰ ਵੀ ਭੈਣਾਂ ਦਾ ਇਹੀ ਫਾਇਦਾ ਹੁੰਦਾ, ਆਪਣੀ ਸਗੀਆਂ ਭੈਣਾਂ ਨੂੰ ਜਿੱਦਾਂ ਮਰਜ਼ੀ ਬੋਲੋ, ਹੈ ਨਾ। ਆਪਾਂ ਉਹਨਾਂ ਨੂੰ ਤਾਂ ਮਾਰ ਕੁੱਟ ਕੇ, ਮੈਂ ਤਾਂ ਚਾਹ ਬਣਾ, ਚਾਹ ਬਣਾਉਂਦੀ ਆ। ਮੈਂ ਕਿਹਾ ਵੀ ਪਾਣੀ ਭਰ, ਪਾਣੀ ਭਰਦੀ ਆ, ਤੇ ਚਾਹ ਆਟਾ ਗੁੰਨ ਲੈ। ਮੈਂ ਕਿਹਾ ਆਟਾ ਗੁੰਨ, ਆਟਾ ਵੀ ਗੁੰਨਦੀ ਆ। ਸਗੀਆਂ ਭੈਣਾਂ ਦਾ ਮਤਲਬ ਹੀ ਇਹ ਹੁੰਦਾ ਯਾਰ, ਸਗੀਆਂ ਭੈਣਾਂ ਭੈਣਾਂ ਹੁੰਦੇ, ਜੋ ਮਰਜ਼ੀ ਆਪਾਂ ਲੱਖ ਲੜ ਲਈਏ, ਝਗੜ ਲਈਏ, ਜੋ ਮਰਜ਼ੀ ਕਰ ਲਈਏ, ਉਹਨਾਂ ਦੇ ਵਰਗੀ ਰੀਸ ਨਹੀਂ ਹੁੰਦੀ ਕਿੱਥੇ। ਇਹ ਦੇਖੋ ਮੇਰੇ ਹਸਬੈਂਡ।
ਮੈਂ ਕੁਝ ਬੋਲਣਾ, ਮੈਂ ਕੁਝ ਬੋਲਣਾ।
ਬੋਲਾ।
ਇਹ ਹੁਣ ਦੋਨੋਂ ਭੈਣਾਂ ਹੈਗੀਆਂ ਤਾਂ ਨੇ ਇੱਥੇ, ਠੀਕ ਆ। ਹਾਲਾਂਕਿ ਉਹ ਵਿਚਾਰੀ ਕੰਮ ਕਰ ਦਿੰਦੀ ਹੈ ਫਿਰ ਵੀ, ਪਰ ਇਹ ਕਿ ਉਹ ਕੰਮ ਕਰ ਜਲਦੀ ਨਹੀਂ ਕਰਦੀ ਜੇ ਕਿਤੇ ਘਰੇ ਹੁੰਦੀ ਤਾਂ। ਇਹ ਤਾਂ ਹੁਣ ਇੱਥੇ ਆਈ ਹੋਈ ਹੈ ਨਾ,
ਹਾਂ, ਤੋ ਇਹ ਤਾਂ ਕਹਿੰਦੇ ਸਗੀਆਂ ਭੈਣਾਂ ਦਾ ਮਤਲਬ ਕੀ ਹੁੰਦਾ।
ਤੇ ਤਾਂ ਕਰ ਰਹੀ ਹੈ। ਉਹ ਵਿਚਾਰੀ 2 ਦਿਨ ਆਈ ਹੈ ਤੇ ਇਹ ਨਹੀਂ ਹੈਗਾ ਕਿ ਚਲੋ ਉਹਨੂੰ ਆਰਾਮ ਕਰਾ ਦਾਂ।
ਮੈਂ ਤਾਂ ਕੰਮ ਕਰਾਇਆ ਦੱਬ ਕੇ, ਮੈਂ ਨਹੀਂ ਆਪਾਂ ਸਰੀਰ
ਉਹਨੂੰ ਉੱਥੇ ਵਿਚਾਰੀ ਨੂੰ ਉੱਥੇ ਕਦੀ ਪਿਆਜ਼ ਟਮਾਟਰ ਛਿੱਲ, ਕਦੀ ਕੀ ਛਿੱਲ, ਕਦੀ ਕੀ ਛਿੱਲ, ਐਂ ਲਾਇਆ ਹੈ ਵਿਚਾਰੀ ਨੂੰ।
ਆਪਾਂ ਏਦਾਂ ਦੇ ਹੀ ਆ। ਭੈਣਾਂ ਦਾ ਮਤਲਬ ਕੀ ਹੁੰਦਾ ਉਹਨਾਂ ਨੂੰ।
ਭੈਣਾਂ ਦਾ ਮਤਲਬ ਹੁੰਦਾ ਤੁਹਾਡੀ ਝਾੜੂ ਪੋਚਾ ਲਾਵਾਂ ਕੀ?
ਹਾਂ, ਇਹ ਦੇਖੋ ਝਾੜੂ ਪੋਚਾ ਲਾ ਰਹੇ। ਮੈਨੂੰ ਇੰਨਾ ਉਹ ਆ ਰਿਹਾ ਨਾ ਹਾਸਾ ਬਹੁਤ ਜ਼ਿਆਦਾ। ਯਾਰ ਵਧੀਆ ਹੈ, ਜਿੰਨਾ ਮਤਲਬ ਕਿ ਨੌਕਰਾਨੀ ਜੇ ਆਂਦੇ 2 ਦਿਨ ਲਈ ਕੰਮ ਕਰਾਓ ਤਾਂ।
ਹਾਂ, ਭਾਂਡੇ ਧੋਣ ਵਾਲੀ, ਭਾਂਡੇ ਧੋਣ ਵਾਲੀ ਹੈਗੀ ਹੈ।
ਹਾਂ, ਇਹ ਦੇਖ ਲਓ, ਉਹ ਆਪੇ ਕਹਿ ਰਹੀ ਮੈਂ ਭਾਂਡੇ ਧੋਣ ਵਾਲੀ ਹਾਂ, ਆਪਾਂ ਕੀ ਕਹੀਏ ਕਿਸੇ ਨੂੰ।
ਨਹੀਂ, ਮੈਂ ਤੁਹਾਨੂੰ ਪਤਾ ਕੌਣ ਹੈ ਭਾਂਡੇ ਧੋਣ ਵਾਲੀ, ਮੈਂ ਦੱਸਿਆ ਹੋਇਆ ਹੈ ਨਾ ਤੁਹਾਨੂੰ।
ਕਹਿੰਦੇ ਮੈਂ ਦੱਸਿਆ ਹੋਇਆ ਭਾਂਡੇ ਧੋਣ ਵਾਲੀ ਕੌਣ ਆ, ਇਹੀ ਹੈ ਨਾ ਭਾਂਡੇ ਧੋਣ ਵਾਲੀ। ਮੈਂ ਕਿੱਥੇ ਹੋ ਗਈ, ਇਹੀ ਹੈ ਭਾਂਡੇ ਧੋਣ ਵਾਲੀ। ਪਰ ਚਲੋ ਵਧੀਆ ਹੈ, ਕੰਮ ਕੁਮ ਕਰ ਲੈਂਦੀ ਆ। ਸਾਡੇ ਬਾਹਰ ਅੱਜ ਅੰਧੇਰਾ ਨਹੀਂ ਹੋਇਆ ਹਲੇ ਤੱਕ, ਹੁਣ ਥੋੜੀ ਦੇਰ ਚ ਅੰਧੇਰਾ ਹੋ ਜਾਊਗਾ।
ਹੁਣ ਆਹ ਦੇਖੋ, ਆਏ ਨਾ ਉਹ ਆ ਵਿਚਾਰੀ, ਇਹ ਤੋਂ ਆਟਾ ਗੁੰਨਾ ਰਹੀ ਹੈ, ਆਟਾ ਗੁੰਨਦੀ ਪਈ ਹੈ, ਆਟਾ ਗੁੰਨਦੀ ਪਈ ਹੈ, ਦੇਖ ਲਓ।
ਵਿਚਾਰੇ ਵਿਚੋਰੀ ਕੋਈ ਨਹੀਂ ਹੈ। ਹਾਂ,
ਤੇ ਆਪ ਆ ਇੱਥੇ ਆਰਾਮ ਨਾਲ ਘੁੰਮਦੀ ਪਈ ਆ।
ਮੈਂ ਕਿੰਨਾ ਕੰਮ ਕਰਦੀ ਹਾਂ।
ਇਹ ਨਹੀਂ ਹੈ ਕਿ ਚਲੋ ਜੇ ਉਹ ਆਈ ਹੈ ਤੇ 2 ਦਿਨ ਉਹਨੂੰ ਆਟਾ ਗੁੰਨਾਉਣ ਲਾਇਆ, ਕਦੀ ਕੀ ਬਣਾਉਣ ਲਾਇਆ।
ਕਿਉਂ
ਕਦੇ ਕਦੇ ਇਹਦਾ ਪਿਆਜ਼ ਛਿੱਲਾਂ, ਕਦੇ ਇਹਦਾ ਟਮਾਟਰ ਕੱਟਾਂ, ਕਦੇ ਇਹਦਾ ਲਸਣ ਛਿੱਲਾਂ।
ਸਭ ਕੁਝ ਚੰਗਾ। ਕਦੇ ਉਮਾ ਨੂੰ ਵੀ ਛੇੜ ਲਾ।
ਜ਼ਿਆਦਾ ਫਾਇਦਾ ਨਹੀਂ ਉਠਾਉਂਦੀ ਪਈ ਹੈ।
ਜ਼ਿਆਦਾ ਹੀ ਕੁਝ ਕਰ ਰਹੀ ਹੈ ਕਹਿੰਦੀ।
ਆਹੋ,
ਉਮਾ, ਤੇਰਾ ਰਿਐਕਸ਼ਨ ਕਿਹੋ ਜਿਹਾ? ਇੱਥੇ ਆ ਕੇ ਕਿਹੋ ਜਿਹਾ ਲੱਗਿਆ?
ਸੋਚਿਆ ਸੀ ਕੀ, ਸੋ ਹੋ ਕੀ ਰਿਹਾ।
ਸੋਚਿਆ ਸੀ ਕੀ ਤੇ ਕੀ ਹੋ ਗਿਆ ਸਾਡੀ ਵਾਰੀ।
ਰੱਬ ਦੇ ਦੱਸੋ।
<laughs> ਪੂਰੀ ਐਸ਼ ਕਰ ਰਹੀ ਹੈ, ਦੇਖ ਲਓ ਅੱਜ 2 ਦਿਨ ਭੈਣ ਕੇ ਆਈ ਹੈ। ਜੇ ਹੁਣ ਇਹ ਘਰੇ ਆ ਕੇ ਜੇ ਇਹਨੂੰ ਕਹਿ ਦੇਣਗੇ ਨਾ ਕਿ ਹਾਂ jyoti, ਜੇ ਤੂੰ ਆਈ ਹੈ, ਚੱਲ ਚਾਵਲ ਬਣਾ ਦੇ ਜਾਂ ਬਰਤਨ ਧੋ ਕੇ ਜਾਈ।
ਹਾਂ।
ਤੇ ਕੀ ਕਰਦੀ ਹੈ?
ਕੀ ਸੀ, ਕਿਹਾ ਸੀ ਮੈਂ ਨਾ
ਉਹ ਮੈਂ ਆਪਣੀ ਮਾਂ ਦੇ ਘਰੇ ਜਾ ਰਹੀ ਹਾਂ, ਮੈਂ ਜਦੋਂ ਇਹਦੇ ਘਰੇ ਜਾਊਂਗੀ, ਇਹਦੇ ਸਹੁਰੇ ਜਾਊਂਗੀ, ਮੈਂ ਸਾਰਾ ਕੁਝ ਕਰੂੰ ਇਹਦੇ ਨਾਲ।
ਦੇਖਦੇ ਆ ਪੁੱਤ, ਦੇਖਦੇ ਆ।
ਜਦ ਮੈਂ ਆਪਣੀ ਮਾਂ ਦੇ, ਕੁੜੀਆਂ ਜਾਂਦੀਆਂ ਆਪਣੀ ਮਾਂ ਦੇ ਘਰੇ ਕਾਹਦੇ ਲਈ ਐਸ਼ ਕਰਨ ਲਈ? ਮੰਮੀ ਘਰੇ ਐਸ਼ ਮਿਲੂਗੀ, ਸਹੁਰੇ ਤਾਂ ਕੰਮ ਹੀ ਕਰਨਾ ਪੈਂਦਾ।
ਹਾਂ, ਕੀ ਕਿਹਾ ਸੀ ਤੂੰ ਇਹਨੂੰ?
ਮੈਂ ਇੱਕ ਦਿਨ ਕਿਹਾ ਸੀ ਇਹਨੂੰ ਕਿ ਭਾਂਡੇ ਧੋ ਦੇ ਜਾ ਕੇ, ਜਾਂਦੀ ਜਾਂਦੀ ਕਹਿੰਦੀ, ਘੰਟੇ ਵਾਸਤੇ ਤੂੰ ਆਈ ਹੈ, ਤੁਹਾਡੇ ਭਾਂਡੇ ਧੋ ਕੇ ਜਾਵਾਂ?
ਹਾਂ, ਤਾਂ ਮੈਂ ਉੱਥੇ ਸਿਰਫ ਘੰਟੇ ਹੀ ਬੈਠੀ ਸੀ। ਹੁਣ ਜਦੋਂ ਇਹਦਾ ਵਿਆਹ ਹੋ ਜਾਊਗਾ, ਇਹਦੇ ਸਹੁਰੇ ਮੈਂ ਜਾਊਂ।
ਘੰਟਾ ਨਹੀਂ ਸੀਗਾ, ਉਹਨੂੰ 4-5 ਘੰਟੇ ਕਹਿੰਦੇ ਆ।
ਜਦੋਂ ਇਹਦੇ ਸਹੁਰੇ ਜਾਊਂਗੀ।
ਘੰਟਾ ਨਹੀਂ ਸੀਗਾ, ਚਾਹ ਪੀਤੀ, ਬਿਸਕੁਟ ਖਾਧੀ, ਇੰਨੇ ਮੇਰੇ ਜੀਜਾ ਨੇ ਇਨਕਾ ਚਲੇ ਜਾਊਂ।
ਜਦੋਂ ਇਹਦੇ ਸਹੁਰੇ ਜਾਊਂਗੀ, ਮੈਂ ਵੀ ਕੰਮ ਕਰੂੰਗੀ ਨਾ। ਹਲੇ ਮੇਰੇ ਸਹੁਰੇ ਵੀ ਤਾਂ ਕੰਮ ਕਰੇ। ਹਾਂ, ਐਵੇਂ ਉਹ ਕਰਦੇ ਆ।
ਅੱਛਾ।
ਬੰਦੇ ਨੂੰ ਆਪ ਨੂੰ ਸੋਚਣਾ ਚਾਹੀਦਾ ਵਾ। ਮੈਂ ਰੋਟੀ ਰਾਟੀ ਬਣਾਤੀ ਆ, ਸਾਰਾ ਕੁਝ ਕੰਮ ਕਰਤਾ ਵਾ, ਮੈਂ ਫ੍ਰੀ ਹੋ ਚੁੱਕੀ। ਹੁਣ ਮੈਂ ਜਾ ਕੇ ਪੂਜਾ ਕਰਨੀ। ਪੂਜਾ ਕਰਨ ਤੋਂ ਬਾਅਦ, ਗਰਮੀ ਇੰਨੀ ਲੱਗ ਰਹੀ ਸੀ, ਮੇਰਾ ਪਸੀਨਾ ਆ ਗਿਆ ਸਾਰੇ ਮੂੰਹ ਤੇ। ਆ ਦੇਖੋ, ਫਿਲਹਾਲ ਫੋਨ ਚਲਾਈ ਜਾਂਦੀ ਇੱਥੇ ਬੈਠ ਕੇ। ਮੈਂ ਰੋਟੀ ਬਣਾ ਕੇ ਹਟੀ ਸੀ ਹੁਣੇ। ਤੇ ਗਾਇਸ, ਆਪਾਂ ਅੱਜ ਦਾ ਬਲੌਗ ਇੱਥੇ ਹੀ ਖਤਮ ਕਰਦੇ। ਤੇ ਪਲੀਜ਼ ਮੇਰੇ ਬਲੌਗ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ। ਤੁਸੀਂ ਮੇਰੀ ਕੱਲ੍ਹ ਦੀ ਵੀਡੀਓ ਨੂੰ ਤੇ ਅੱਜ ਜਿਹੜੀ ਸਵੇਰੇ ਦੁਪਹਿਰੇ ਪਾਈ ਸੀ ਵੀਡੀਓ ਨੂੰ ਇੰਨਾ ਪਿਆਰ ਦਿੱਤਾ, ਉਹਦੇ ਲਈ ਬਹੁਤ ਬਹੁਤ ਧੰਨਵਾਦ। ਪਲੀਜ਼ ਇੱਦਾਂ ਸਪੋਰਟ ਕਰਦੇ ਰਹੋ। ਤੇ ਮੇਰੀ ਭੈਣ ਦੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਉਹਦੀ ਵੀਡੀਓ ਵੀ ਵੱਧ ਤੋਂ ਵੱਧ ਦੇਖਿਆ ਕਰੋ, ਉਹਨੂੰ ਵੀ ਸਪੋਰਟ ਕਰਿਆ ਕਰੋ ਪਲੀਜ਼। ਤੇ ਅੱਜ ਲਈ ਇੰਨਾ ਹੀ, ਮਿਲਦੇ ਆਪਾਂ ਨੈਕਸਟ ਵਲੌਗ, ਤਦ ਤੱਕ ਲਈ ਬਾਏ।